ਕਿ ਉਹ ਪਰਮਾਤਮਾ ਸਾਡੇ ਸਿਰ ਦੇ ਉੱਪਰ ਆਪਣਾ ਹੱਥ ਕਿਵੇਂ ਰੱਖਦਾ ਹੈ। ਜਦੋਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪਹੁੰਚਦੇ ਹਾਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਸੀਸ ਦੇ ਉੱਪਰ ਆਪਣਾ ਹੱਥ ਰੱਖਦੇ ਹਨ। ਮੇਰਾ ਹੀਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਜਦੋਂ ਗੁਰੂ ਨੇ ਮੇਰੇ ਸਿਰ ਉੱਤੇ ਹੱਥ ਰੱਖਿਆ ਤਾਂ ਮੇਰੇ ਹਿਰਦੇ ਵਿੱਚ ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਆ ਵਸਿਆ। ਹੁਣ ਕਿਹੜਾ ਹੱਥ ਰੱਖਿਆ ਗੁਰੂ ਜੀ ਨੇ ਆਪਣੇ ਸਿਰ ਦੇ ਉੱਪਰ? ਗਿਆਨ ਰੂਪੀ ਹੱਥ ਰੱਖਿਆ, ਉਪਦੇਸ਼ ਦਾ ਹੱਥ ਰੱਖਿਆ, ਭਾਵ ਸਾਨੂੰ ਗਿਆਨ ਬਖਸ਼ਿਆ ਤੇ ਗਿਆਨ ਦੇ ਨਾਲ ਸਾਡਾ ਜੀਵਨ ਬਦਲਿਆ, ਮਨ ਵਸ ਵਿੱਚ ਹੋਇਆ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਕਿਉਂਕਿ ਜਿਹੜਾ ਮਨ ਹੈ ਇਹ ਗਿਆਨ ਦਾ ਬੰਨਿਆ ਹੋਇਆ ਰਹਿ ਸਕਦਾ ਹੈ। ਤੇ ਗਿਆਨ ਕਿੱਥੋਂ ਮਿਲਦਾ ਹੈ? ਗਿਆਨ ਮਿਲਦਾ ਗੁਰੂ ਜੀ ਤੋਂ। ਇਸ ਕਰਕੇ ਜਦੋਂ ਅਸੀਂ ਗੁਰੂ ਜੀ ਦੀ ਹਜ਼ੂਰੀ ਵਿੱਚ ਬਹਿੰਦੇ ਹਾਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਮਾਥੇ ਉੱਪਰ, ਸਾਡੇ ਸੀਸ ਉੱਪਰ ਗਿਆਨ ਰੂਪੀ ਹੱਥ ਰੱਖਦੇ ਆ। ਮੇਰਾ ਹੀਰੈ ਰਤਨ ਨਾਮ ਹਰ ਵਸਿਆ। ਜਦੋਂ ਗੁਰੂ ਜੀ ਨੇ ਗਿਆਨ ਰੂਪੀ ਹੱਥ ਮੇਰੇ ਸਿਰ ਤੇ ਰੱਖਿਆ ਤਾਂ ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਮੇਰੇ ਹਿਰਦੇ ਵਿੱਚ ਵਸ ਗਿਆ। ਆਖੋ ਸਤਨਾਮ। ਤੇ ਫਿਰ ਕੀ ਹੋਇਆ? ਜਦੋਂ ਗੁਰੂ ਜੀ ਫਿਰ ਗਿਆਨ ਦਾ ਹੱਥ ਰੱਖ ਦਿੰਦੇ ਆ, ਉਸ ਤੋਂ ਬਾਅਦ ਫਿਰ ਕੀ ਹੁੰਦਾ ਹੈ? ਜਦੋਂ ਗੁਰੂ ਜੀ ਗਿਆਨ ਦਾ ਹੱਥ ਸਿਰ ਤੇ ਰੱਖ ਦਿੰਦੇ ਆ, ਫਿਰ ਜਨਮ ਜਨਮ ਕੇ ਕਿਲ ਵਿਖ ਦੁੱਖ ਉਤਰੇ, ਗੁਰ ਨਾਮ ਦਿਓ ਰਿਣ ਲਾਥਾ। ਜਦੋਂ ਹਜ਼ੂਰੀ ਵਿੱਚ ਬਹਿ ਗਿਆ, ਗੁਰੂ ਜੀ ਨੇ ਗਿਆਨ ਰੂਪੀ ਹੱਥ ਸਿਰ ਤੇ ਰੱਖ ਦਿੱਤਾ, ਤਾਂ ਫਿਰ ਪਰਮਾਤਮਾ ਦਾ ਨਾਮ ਬਖਸ਼ ਦਿੱਤਾ ਤੇ ਫਿਰ ਗੁਰੂ ਨੇ ਅਨੇਕਾਂ ਜਨਮਾਂ ਦੇ ਪਾਪ, ਜਨਮ ਜਨਮ ਦੇ ਦੁੱਖ ਸੀ ਜਿਹੜੇ ਉਹ ਦੂਰ ਹੋ ਗਏ ਤੇ ਸਿਰੋਂ ਪਾਪਾਂ ਦਾ ਕਰਜ਼ਾ ਸੀ ਜਿਹੜਾ ਉਹ ਸਾਰਾ ਉਤਰ ਗਿਆ। ਆਖੋ ਸਤਨਾਮ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ। ਇਸ ਕਰਕੇ ਹੇ ਮੇਰੇ ਮਨਾ, ਸਦਾ ਪਰਮਾਤਮਾ ਦਾ ਨਾਮ ਸਿਮਰਿਆ ਕਰ ਤੇ ਸਦਾ ਪਰਮਾਤਮਾ ਦਾ ਨਾਮ ਜਪਿਆ ਕਰ, ਉਹੀ ਸਾਰੇ ਪਦਾਰਥਾਂ ਦੇ ਦੇਣ ਵਾਲਾ ਹੈ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਇਸ ਕਰਕੇ ਹੈ ਮਨ, ਗੁਰੂ ਦੀ ਸ਼ਰਨ ਪਿਆ ਰਹਿ ਤੇ ਪੂਰੇ ਗੁਰੂ ਨੇ ਹੀ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਪੱਕਾ ਕਰਨਾ ਹੈ। ਤੇ ਨਾਮ ਤੋਂ ਬਿਨਾਂ ਮਨੁੱਖਾ ਜਨਮ ਹੈ ਜਿਹੜਾ, ਜੀਵਨ ਹੈ, ਜ਼ਿੰਦਗੀ, ਸਵਾਸ, ਇਹ ਬੇਅਰਥ ਚਲੇ ਜਾਂਦੇ ਹਨ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਜਿਹੜੇ ਮਨੁੱਖ ਆਪਣੇ ਕੇਵਲ ਮਨ ਦੇ ਪਿੱਛੇ ਤੁਰਦੇ ਹਨ, ਇੱਕ ਤੇ ਗੁਰੂ ਪਿੱਛੇ ਤੁਰਨਾ ਹੈ, ਇੱਕ ਆਪਣੇ ਮਨ ਦੇ ਪਿੱਛੇ ਤੁਰਨਾ ਹੈ। ਪਰ ਮਹਾਰਾਜ ਕਹਿੰਦੇ ਨਹੀਂ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਕਿ ਐ ਗੁਰਸਿੱਖ ਮਿੱਤਰਾ, ਤੂੰ ਗੁਰੂ ਦੀ ਚਾਲੀ ਤੇ ਚੱਲ। ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਕਹਿੰਦਾ ਹੈ, ਜੋ ਗੁਰੂ ਕਰਦਾ ਹੈ, ਉਹਨੂੰ ਭਲਾ ਕਰਕੇ ਮੰਨਣਾ ਕਰ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਉਹਦੀ ਕਥਾ ਨਿਰਾਲੀ ਹੈ। ਪਰ ਬਿਨ ਗੁਰ ਮੂੜ ਭਏ ਹੈ ਮਨਮੁਖ। ਮਹਾਰਾਜ ਕਹਿੰਦੇ ਆਪਣੇ ਮਨ ਦੇ ਪਿੱਛੇ ਜੋ ਤੁਰਦੇ ਹਨ ਗੁਰੂ ਦੀ ਸ਼ਰਨ ਤੋਂ ਬਿਨਾਂ, ਇਹ ਸਾਡੇ ਅੰਦਰ ਮੂਰਖਤਾ ਵਸੀ ਰਹਿੰਦੀ ਹੈ ਤੇ ਉਹ ਸਦਾ ਮਾਇਆ ਦੇ ਮੋਹ ਦੇ ਵਿੱਚ ਫਸੇ ਰਹਿੰਦੇ ਹਨ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਉਹਨਾਂ ਨੇ ਕਦੇ ਵੀ ਗੁਰੂ ਦਾ ਆਸਰਾ ਨਹੀਂ ਲਿਆ, ਉਹਨਾਂ ਦਾ ਸਾਰਾ ਜੀਵਨ ਹੈ ਜਿਹੜਾ ਉਹ ਬੇਅਰਥ ਚਲਿਆ ਜਾਂਦਾ ਹੈ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਜਿਹੜੇ ਮਨੁੱਖ ਗੁਰੂ ਦੇ ਚਰਨਾਂ ਦੀ ਓਟ ਲੈਂਦੇ ਹਨ, ਗੁਰੂ ਦੇ ਚਰਨਾਂ ਦਾ ਆਸਰਾ ਲੈਂਦੇ ਹਨ, ਉਹ ਮਾਲਕ ਵਾਲੇ ਬਣ ਜਾਂਦੇ ਹਨ। ਜਿਨ੍ਹਾਂ ਦਾ ਕੋਈ ਮਾਲਕ ਹੁੰਦਾ ਹੈ, ਉਹਨਾਂ ਦੀ ਸੁਣਵਾਈ ਹੁੰਦੀ ਹੈ। ਜਿਨ੍ਹਾਂ ਦਾ ਕੋਈ ਮਾਲਕ ਹੀ ਨਹੀਂ ਹੈ, ਉਹਨਾਂ ਨੂੰ ਕੌਣ ਪੁੱਛਦਾ ਹੈ? ਹੁਣ ਆਪਾਂ ਘਰ ਵਿੱਚ ਕੂਕਰ ਕੁੱਤੇ ਰੱਖੇ ਹੁੰਦੇ ਨੇ, ਤੇ ਜਿਨ੍ਹਾਂ ਦਾ ਮਾਲਕ ਹੁੰਦਾ ਹੈ, ਜਿਨ੍ਹਾਂ ਦੇ ਪਟਾ ਪਾਇਆ ਹੁੰਦਾ ਹੈ, ਮਾਲਕ ਨੂੰ ਫਿਕਰ ਹੁੰਦੀ ਹੈ ਉਹਨਾਂ ਦੀ। ਤੇ ਜਿਹੜੇ ਗੁਰੂ ਵਾਲੇ ਨਹੀਂ ਹੁੰਦੇ, ਉਹ ਫਿਰ ਭਟਕਦੇ ਫਿਰਦੇ ਹਨ। ਉਹਨਾਂ ਨੂੰ ਕੋਈ ਵੀ ਮਾਰ ਦਿੰਦਾ ਹੈ, ਕੋਈ ਵੀ ਪ੍ਰਸ਼ਾਦਾ ਪਾਵੇ ਨਾ ਪਾਵੇ, ਅਗਲੇ ਦੀ ਮਰਜ਼ੀ, ਉਹ ਅਵਾਰਾ ਫਿਰਦੇ ਰਹਿੰਦੇ ਹਨ। ਇਸ ਤਰ੍ਹਾਂ ਜਿਹੜੇ ਭਾਈ ਗੁਰੂ ਦੇ ਚਰਨਾਂ ਦੀ ਓਟ ਲੈਂਦੇ ਹਨ, ਉਹ ਮਾਲਕ ਵਾਲੇ ਬਣ ਜਾਂਦੇ ਹਨ ਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਕਾਮਯਾਬ ਤੇ ਸਫਲ ਹੋ ਜਾਂਦੀ ਹੈ। ਮੋਕੋ ਦੀਜੈ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ।
ਇਸ ਤਰ੍ਹਾਂ ਹੇ ਜਗਤ ਦੇ ਨਾਥ, ਜਗਤ ਦੇ ਪਾਲਣਹਾਰੇ ਪ੍ਰਮਾਤਮਾ, ਮੇਰੇ ਉੱਤੇ ਵੀ ਮਿਹਰ ਕਰੋ, ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਦਾਸ ਬਣਾ ਲਓ, ਭਾਵ ਮੈਨੂੰ ਗੁਰਮੁਖਾਂ ਦੀ ਸੰਗਤ ਬਖਸ਼ੋ। ਸਾਡੀ ਕੀ ਹਾਲਤ ਹੈ? ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਅਸੀਂ ਤਾਂ ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋ ਰਹੇ ਹਾਂ, ਅਸੀਂ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਹਾਂ ਤੇ ਸਾਨੂੰ ਸਹੀ ਜੀਵਨ ਜੁਗਤ ਦੀ ਸੂਝ ਹੈ ਜਿਹੜੀ ਉਹ ਮਿਲਦੀ ਨਹੀਂ ਹੈ, ਕਿਉਂਕਿ ਗੁਰੂ ਤੋਂ ਬਿਨਾਂ ਸਾਨੂੰ ਸਹੀ ਜੀਵਨ ਜੁਗਤ ਦੀ ਸੋਝੀ ਹੈ ਜਿਹੜੀ ਉਹ ਮਿਲਦੀ ਨਹੀਂ। ਅਸੀਂ ਤੇਰੇ ਦੱਸੇ ਹੋਏ ਜੀਵਨ ਰਾਹ ਉੱਤੇ ਤੁਰ ਨਹੀਂ ਸਕਦੇ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਸਾਨੂੰ ਅੰਧਿਆਂ ਨੂੰ, ਹਨੇਰੇ ਵਿੱਚ ਡੁੱਬਿਆ ਹੋਇਆਂ ਨੂੰ ਆਪਣਾ ਪੱਲਾ ਫੜਾਉਣਾ ਕਰੋ। ਹਮ ਅੰਧਲੇ ਕੋ ਗੁਰ ਅੰਚਲ ਦੀਜੈ। ਜਦੋਂ ਗਿਆਨ ਰੂਪੀ ਪੱਲਾ ਫੜ ਲਿਆ ਗੁਰੂ ਜੀ ਦਾ, ਫਿਰ ਰੌਸ਼ਨੀ ਆ ਜਾਣੀ ਹੈ, ਫਿਰ ਪ੍ਰਕਾਸ਼ ਹੋ ਜਾਣਾ ਹੈ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਸਾਨੂੰ ਆਪਣਾ ਪੱਲਾ ਫੜਾਉਣਾ ਕਰੋ। ਜਨ ਨਾਨਕ ਚੱਲੈ ਮਿਲੰਥਾ। ਗਿਆਨ ਰੂਪੀ ਹੱਥ ਰੱਖਦੇ ਆ ਗੁਰੂ ਜੀ, ਤੇ ਸਾਨੂੰ ਫਿਰ ਗਿਆਨ ਰੂਪੀ ਪੱਲਾ ਜਦੋਂ ਅਸੀਂ ਫੜ ਲੈਂਦੇ ਹਾਂ ਤੇ ਤੇਰੇ ਪੱਲੇ ਲੱਗ ਕੇ ਫਿਰ ਤੇਰੇ ਦੱਸੇ ਹੋਏ ਰਸਤੇ ਤੇ ਅਸੀਂ ਤੁਰ ਸਕਦੇ ਹਾਂ। ਜੈਤਸਰੀ ਮਹੱਲਾ ਚੌਥਾ। ਫਿਰ ਅਗਲੇ ਸ਼ਬਦ ਵਿੱਚ ਸਤਿਗੁਰੂ ਜੀ ਦੱਸਦੇ ਐ, ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਕ ਮੀਕਾ ਖਾਕਾ। ਕਿ ਪਰਮਾਤਮਾ ਦਾ ਨਾਮ ਹੈ ਜਿਹੜਾ ਭਾਈ, ਇਹ ਬੜਾ ਹੀ ਕੀਮਤੀ ਹੈ। ਹੀਰਾ ਹੈ, ਲਾਲ ਹੈ, ਪਰ ਗਾਹਕ ਤੋਂ ਬਿਨਾਂ ਇਹ ਹੀਰਾ ਕੱਖ ਵਰਗਾ ਹੈ, ਕਿਉਂਕਿ ਉਹਨੂੰ ਪਰਖ ਨਹੀਂ ਆਉਂਦੀ ਕਿ ਪਰਮੇਸ਼ਵਰ ਦਾ ਨਾਮ ਹੈ ਜੋ ਪਰਮੇਸ਼ਰ ਦੀ ਬੰਦਗੀ ਹੈ, ਇਹਦੇ ਵਿੱਚ ਪਾਵਰ ਕਿੰਨੀ ਹੈ, ਇਹਦੇ ਵਿੱਚ ਸ਼ਕਤੀ ਕਿੰਨੀ ਹੈ, ਇਹਦੀ ਕਿੰਨੀ ਵੱਡੀ ਕੀਮਤ ਹੈ, ਇਹਦਾ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ। ਇਹ ਇੰਨਾ ਕੀਮਤੀ ਹੈ, ਪਰ ਜਿਹਨੂੰ ਪਰਖ ਨਹੀਂ ਉਹਨੂੰ ਕੱਖ ਵਰਗਾ ਲੱਗਦਾ ਹੈ। ਹੀਰਾ ਲਾਲ ਅਮੋਲਕ ਹੈ ਭਾਰੀ, ਪਰ ਬਿਨ ਗਾਹਕ ਮੀਕਾ ਕਾਖਾ। ਪਰ ਬਿਨਾਂ ਗਾਹਕ ਤੋਂ ਇਹ ਕੱਖ ਵਰਗਾ ਲੱਗਦਾ, ਕਿਉਂਕਿ ਪਹਿਚਾਣ ਨਹੀਂ ਆਉਂਦੀ। ਰਤਨ ਗਾਹਕ ਗੁਰ ਸਾਧੂ ਦੇਖਿਓ, ਤਬ ਰਤਨ ਬਿਕਾਨੋ ਲਾਖਾ। ਇਸ ਤਰ੍ਹਾਂ ਜਦੋਂ ਇਸ ਰਤਨ ਦਾ ਗਾਹਕ ਗੁਰੂ ਮਿਲ ਪਿਆ, ਤਦੋਂ ਇਹ ਰਤਨ ਲੱਖੀਂ ਰੁਪਈ ਵਿਕਣ ਲੱਗ ਪੈਂਦਾ ਹੈ।
ਮੇਰਾ ਮਨ ਗੁਪਤ ਹੀਰ ਹਰ ਰਾਖਾ। ਮੇਰੇ ਮਨ ਵਿੱਚ ਪਰਮਾਤਮਾ ਨੇ ਆਪਣਾ ਨਾਮ ਹੀਰਾ ਲੁਕਾ ਕੇ ਰੱਖਿਆ ਹੋਇਆ ਸੀ। ਤੇ ਫਿਰ ਦੀਨ ਦਿਆਲ ਮਿਲਾਇਓ ਗੁਰ ਸਾਧੂ, ਗੁਰ ਮਿਲਿਆ ਹੀਰ ਪਰਾਖਾ। ਰਹਾਉ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪਰਮਾਤਮਾ ਨੇ ਮੈਨੂੰ ਗੁਰੂ ਮਿਲਾ ਦਿੱਤਾ ਹੈ, ਤੇ ਗੁਰੂ ਮਿਲਣ ਨਾਲ ਮੈਂ ਉਹ ਹੀਰਾ ਸੀ ਜਿਹੜਾ ਪਰਖ ਲਿਆ ਹੈ, ਕਿਉਂਕਿ ਨਾਮ ਦੀ ਪਰਖ ਗੁਰੂ ਨੂੰ ਮਿਲ ਕੇ ਆਉਂਦੀ ਹੈ। ਗੁਰੂ ਦਾ ਗਿਆਨ ਜਦੋਂ ਪ੍ਰਾਪਤ ਹੁੰਦਾ ਫਿਰ ਪਰਖ ਆ ਜਾਂਦੀ ਹੈ, ਮਨੁੱਖਾ ਜਨਮ ਦੀ ਵੀ ਪਰਖ ਆ ਜਾਂਦੀ ਹੈ, ਫਿਰ ਨਾਮ ਦੀ ਵੀ ਪਰਖ ਆ ਜਾਂਦੀ ਹੈ। ਫਿਰ ਗੁਰੂ ਨੂੰ ਮਿਲਣ ਨਾਲ ਮੈਂ ਇਹ ਹੀਰਾ ਪਰਖ ਲਿਆ ਤੇ ਮੈਂ ਉਸ ਹੀਰੇ ਦੀ ਕਦਰ ਸਮਝ ਲਈ ਹੈ। ਨਹੀਂ ਤਾਂ ਕੱਲ੍ਹ ਸੁਣਿਆ ਸੀ ਵੀ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿੰਨਾ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੋ। ਮਨਮੁਖ ਕੋਠੀ ਅਗਿਆਨ ਅੰਧੇਰਾ, ਤਿਨ ਕਰ ਰਤਨ ਨਾ ਲਾਖਾ। ਇਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਭਾਈ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖਾਂ ਦੇ ਹਿਰਦੇ ਵਿੱਚ ਆਤਮਿਕ ਜੀਵਨ ਵੱਲੋਂ ਬੇਸਮਝੀ ਦਾ ਹਨੇਰਾ ਪਿਆ ਰਹਿੰਦਾ ਹੈ। ਤਾਈਓ ਉਹਨਾਂ ਦੇ ਆਪਣੇ ਹਿਰਦੇ ਵਿੱਚ ਟਿਕਿਆ ਹੋਇਆ ਨਾਮ ਰਤਨ ਕਦੇ ਵੇਖਿਆ ਨਹੀਂ ਹੈ, ਦਿਖਦਾ ਨਹੀਂ ਹੈ, ਅੰਦਰ ਨਾ ਪ੍ਰਮਾਤਮਾ ਵਸਦਾ ਦੀਂਦਾ ਹੈ ਤੇ ਨਾ ਹੀ ਫਿਰ ਪਰਮਾਤਮਾ ਦਾ ਨਾਮ ਦਿਸਦਾ ਹੈ, ਕਿਉਂਕਿ ਮਨਮੁਖ ਕੋਠੀ, ਮਨਮੁਖ ਦੇ ਅੰਦਰ ਅਗਿਆਨ ਅੰਧੇਰਾ, ਅਗਿਆਨ ਅੰਧੇਰਾ ਹੈ। ਤਿਨ ਘਰ ਰਤਨ ਲਾਖਾ, ਉਹਨਾਂ ਨੂੰ ਹਿਰਦੇ ਘਰ ਵਿੱਚ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਨਜ਼ਰ ਹੀ ਨਹੀਂ ਆਉਂਦਾ। ਤੇ ਊਜੜ ਭਰਮ ਮੋਏ ਗਾਵਾਰੀ, ਮਾਇਆ ਭਯੰਗ ਬਿਖ ਚਾਖਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਉਹ ਮਨੁੱਖ ਮਾਇਆ ਸਪਣੀ ਦੇ ਮੋਹ ਦਾ ਜ਼ਹਿਰ ਖਾਂਦੇ ਰਹਿੰਦੇ ਹਨ। ਇਸ ਵਾਸਤੇ ਉਹ ਮੂਰਖ ਮਨ ਭਟਕਣਾ ਦੇ ਕਾਰਨ ਕੁਰਾਹੇ ਪੈ ਕੇ ਆਤਮਿਕ ਮੌਤ ਹੀ ਮਰੇ ਰਹਿੰਦੇ ਹਨ। ਹਰ ਹਰ ਸਾਧ ਮੇਲੋ ਜਨ ਨੀਕੇ, ਹਰ ਸਾਧੂ ਸਰਣ ਹਮ ਰਾਖਾ। ਇਸ ਤਰ੍ਹਾਂ ਹੇ ਪ੍ਰਮਾਤਮਾ ਮੈਨੂੰ ਚੰਗੇ ਸੰਤ ਜਨ ਮਿਲਾ, ਭਾਵ ਮੈਨੂੰ ਚੰਗੇ ਗੁਰਮੁਖਾਂ ਦੀ ਸੰਗਤ ਹੋਵੇ ਤੇ ਮੈਂ ਫਿਰ ਗੁਰੂ ਦੀ ਸ਼ਰਨ ਵਿੱਚ ਪਿਆ ਰਵਾਂ, ਮੈਨੂੰ ਆਪਣੀ ਸ਼ਰਨ ਵਿੱਚ ਰੱਖਣਾ ਕਰੋ। ਹਰ ਅੰਗੀਕਾਰ ਕਰੋ ਪ੍ਰਭ ਸੁਆਮੀ, ਹਮ ਪਰੇ ਭਾਗ ਤੁਮ ਪਾਖਾ। ਇਸ ਤਰ੍ਹਾਂ ਹੇ ਪ੍ਰਮਾਤਮਾ, ਇਸ ਤਰ੍ਹਾਂ ਮੇਰੀ ਮਦਦ ਕਰੋ ਕਿ ਮੈਂ ਹੋਰ ਪਾਸੇ ਛੱਡ ਕੇ ਤੇਰੀ ਸ਼ਰਨ ਵਿੱਚ ਆ ਪਿਆ ਹਾਂ ਤੇ ਹੁਣ ਮੇਰੀ ਲਾਜ ਰੱਖਣਾ ਕਰੋ। ਜੇਵਾ ਕਿਆ ਗੁਣ ਆਖ ਵਖਾਣੈ, ਤੁਮ ਬੜ ਅਗਮ ਵੱਡ ਪੁਰਖਾ।
ਤੂੰ ਬਹੁਤ ਵੱਡਾ ਪੁਰਖ ਹੈ, ਤੂੰ ਅਪਹੁੰਚ ਹੈ। ਅਸੀਂ ਆਪਣੀ ਰਸਨਾ ਨਾਲ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਬਿਆਨ ਕਰੀਏ। ਜੇਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਜਨ ਨਾਨਕ ਹਰ ਕਿਰਪਾ ਤਾਰੀ, ਪਾਖਾਨ ਡੁਬਤ ਹਰ ਰਾਖਾ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਜਿਸ ਮਨੁੱਖ ਉੱਤੇ ਮਾਲਕ ਨੇ ਮਿਹਰ ਕੀਤੀ ਹੈ, ਉਸ ਨੂੰ ਪੱਥਰ ਨੂੰ ਸੰਸਾਰ ਵਿੱਚ ਡੁੱਬਦੇ ਨੂੰ ਉਹਨੇ ਬਚਾ ਲਿਆ ਹੈ। ਭਾਵ ਇਸ ਤਰ੍ਹਾਂ ਮਹਾਰਾਜ ਔਗਣਾਂ ਦੇ ਭਰੇ ਹੋਏ ਮਨੁੱਖਾਂ ਨੂੰ ਵੀ ਬਚਾ ਲੈਂਦੇ ਹਨ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵ ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਘਾਤੀ, ਪਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਪਾਵਨ ਪਵਿੱਤਰ ਸ਼ਬਦਾਂ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।